ਅੱਜ ਗੁਰਦਾਸਪੁਰ ਪੁਲਿਸ ਵੱਲੋਂ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਹੈ ਜਿਸ ਦੇ ਵਿੱਚ ਬੀਐਸਐਫ ਦੇ ਜਵਾਨ ਅਤੇ ਐਸਐਸਜੀ ਦੇ ਜਵਾਨ ਹੈਗੇ ਤੇ ਜੋ ਡਿਸਟ੍ਰਿਕਟ ਪੁਲਿਸ ਦੀ ਫੋਰਸ ਹੈ ਉਹ ਸਾਰੇ ਸ਼ਾਮਿਲ ਹਨ ਸਾਡੇ ਸਾਰੇ ਜੀਓਜ਼ ਐਸਐਚਓਜ਼ ਇਹਦਾ ਪਾਰਟ ਹੈਗੇ ਫਲੈਗ ਮਾਰਚ ਦਾ ਮੇਨ ਮੋਟਿਵ ਇਹ ਹੀ ਹੈ ਕਿ ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਸ਼ਹਿਰ ਵਾਸੀਆਂ ਨੂੰ ਤੇ ਲੋਕਾਂ ਨੂੰ ਜਾਗਰੂਕ ਕਰਨਾ ਤੇ ਇੱਕ ਕੰਫੀਡੈਂਸ ਬਿਲਡਿੰਗ ਮੈਜ਼ਰ ਹੈ ਕਿ ਉਹ ਹਰ ਤਰ੍ਹਾਂ ਦੀ ਚੈਲੰਜ ਦੇ ਲਈ ਡਿਸਟ੍ਰਿਕਟ ਪੁਲਿਸ ਤਿਆਰ ਹੈ ਸਾਡਾ ਇੰਟੈਲੀਜੈਂਸ ਤੇ ਸਾਰਿਆਂ ਦੇ ਨਾਲ ਟਾਈਅਰਫ ਹੈ ਪੂਰਾ ਬਾਰਡਰ ਡਿਸਟ੍ਰਿਕਟ ਸਾਡਾ ਹੈਗਾ ਲੇਕਿਨ ਇੱਥੇ ਜਿਹੜੀ ਵੀ ਕੋਈ ਅਕ੍ਰੋਸ ਦਾ ਬਾਰਡਰ ਕੋਈ ਐਕਟੀਵਿਟੀ ਹੋ ਰਹੀ ਹੈ ਜਾਂ ਕੋਈ ਹੋਰ ਜਿਹੜੇ ਸਾਡੇ ਐਂਟੀ ਨੈਸ਼ਨਲ 엘ਿਮੈਂਟਸ ਅਗੇ ਉਹਨਾਂ ਦੇ ਵਿਰੁੱਧ ਅਸੀਂ ਪੂਰੀ ਤਰ੍ਹਾਂ ਸੁਚੇਤ ਸੁਚੇਤ ਹਨ ਤੇ ਸਾਡੀ ਇੰਟੈਲੀਜੈਂਸ ਗੈਦਰਿੰਗ ਵੀ ਸਟਰੋਂਗ ਹੈ ਅਸੀਂ ਕਿਤੇ ਵੀ ਕੋਈ ਇਸ਼ੂ ਜਾਂ ਕੋਈ ਵਾਕਿਆ ਹੁੰਦਾ ਅਸੀਂ ਇਮੀਡੀਏਟਲੀ ਰਿਸਪੌਂਡ ਕਰਦੇ ਹਾਂ ਫਿਲਹਾਲ ਸਾਡੇ ਕੋਲ ਬੀਐਸਐਫ ਦੀ 2 ਟੁਕੜੀਆਂ ਹੈਗੀ ਤੇ ਐਸਐਸਜੀ ਦੀ 1 ਟੁਕੜੀ ਹੈ ਤੇ ਡਿਸਟ੍ਰਿਕਟ ਪੁਲਿਸ ਦੇ ਜਿਹੜੇ ਵੀ ਆਫੀਸ਼ੀਅਲ ਆਫਿਸ ਵਰਕਸ ਦੇ ਵਿੱਚ ਵੀ ਸਗੇ ਉਹ ਸਾਰਿਆਂ ਨੂੰ ਮੋਬਿਲਾਈਜ਼ ਕਰਕੇ ਅਸੀਂ ਇਲੈਕਸ਼ਨ ਡਿਊਟੀਆਂ ਵਿੱਚ ਲਾਇਆ ਹੈ ਟੋਟਲ 3000 ਤੋਂ ਵੱਧ ਫੋਰਸ ਡਿਪਲੋਏ ਹੋਊਗੀ ਇਹਦੇ ਵਿੱਚ ਸਾਰੇ ਸਾਰੇ ਹੀ ਜਿਹੜੇ ਵੀ ਮਿਸਲੇਨੀਅਸ ਡਿਊਟੀ ਤੇ ਹੈ ਉਹ ਸਾਰਿਆਂ ਨੂੰ ਹੁਣ ਚੈਕਿੰਗ ਫਰਸਕਿੰਗ ਐਂਡ ਪੈਟਰੋਲਿੰਗ ਡਿਊਟੀਆਂ ਤੇ ਲਾਇਆ ਜਾਏਗਾ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਪੁਲਿਸ ਵੱਲੋਂ ਆਪਣੇ ਸਾਰੇ ਇੰਤਜ਼ਾਮ ਕਰ ਲਏ ਗਏ ਹਨ ਸਾਡੇ ਐਂਟਰੀ ਐਗਜ਼ਿਟ ਪੁਆਇੰਟਸ ਤੇ ਲਾਕੇਬੰਦੀ ਕੀਤੀ ਗਈ ਹੈ ਬਾਰਡਰ ਏਰੀਆ ਦੇ ਵਿੱਚ ਪੈਟਰੋਲਿੰਗ ਕੀਤੀ ਜਾ ਰਹੀ ਹੈ ਲੋਕਾਂ ਦੇ ਨਾਲ ਮੀਟਿੰਗ ਵੀ ਕੀਤੀ ਜਾ ਰਹੀ ਹੈ ਤੇ ਜਿੱਥੇ-ਜਿੱਥੇ ਰੈਲੀ ਆ ਕੋਈ ਪ੍ਰੋਗਰਾਮ ਹੁੰਦੇ ਉਹਤੇ ਅਸੀਂ ਫੋਰਸ ਵੀ ਡਿਪਲੋਏ ਕਰਤੀ ਹੈ ਲੋਕਾਂ ਨੂੰ ਇਹੀ ਅਪੀਲ ਹੈ ਕਿ ਉਹ ਪੂਰੀ ਤਰ੍ਹਾਂ ਪੁਲਿਸ ਦਾ ਸਾਥ ਦੇਣ ਤੇ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੇ ਵਿੱਚ ਪੁਲਿਸ ਦੀ ਮਦਦ ਕਰਨ ਕਿਤੇ ਵੀ ਕੋਈ ਜਿਹੜੀ ਐਂਟੀ-ਸੋਸ਼ੀਅਲ 엘ਿਮੈਂਟਸ ਦਾ ਸਾਥ ਨਾ ਦੇਣ ਤੇ ਕੋਈ ਵੀ ਰੂਮਰਸ ਦਾ ਬਿਲਕੁਲ ਰੂਮਰਸ ਨੂੰ ਨਾ ਫੈਲਾਣ ਤੇ ਉਹਨਾਂ ਨੂੰ ਨਾ ਪ੍ਰੋਪਗੇਟ ਕਰ ਜੋ ਵੀ ਕੋਈ ਉਹਨਾਂ ਨੂੰ ਲੱਗਦਾ ਹੈ ਕੋਈ ਰੂਮਰ ਹੈਗਾ ਜਾਂ ਕੋਈ ਇਸ ਤਰ੍ਹਾਂ ਦੀ ਗਲਤ ਇਨਫੋਰਮੇਸ਼ਨ ਜਾਂ ਅਫਵਾਹ ਹੈ ਤਾਂ ਉਹਨੂੰ ਪੁਲਿਸ ਦੇ ਥਰੂ ਕਲੈਰੀਫਾਈ ਕਰ ਸਕਦੇ ਹਨ ਉਹ ਸਾਡੇ ਕੰਟਰੋਲ ਰੂਮ ਐਕਟੀਵੇਟਡ ਹੈ ਉੱਥੇ ਕਾਲ ਕਰਕੇ ਜੋ ਵੀ ਜਾਣਕਾਰੀ ਲੈਣਾ ਚਾਹੁੰਦੇ ਹਨ ਉਹ ਲੈ ਸਕਦੇ ਹੋ ਇਸ ਤਰ੍ਹਾਂ ਇਹ ਫੈਲਾਉਣ ਦੇ ਲਈ ਸੋਸ਼ਲ ਮੀਡੀਆ ਜਿਆਦਾ ਇਸਤੇਮਾਲ ਕੀਤਾ ਜਾਂਦਾ ਹੈ ਸੋਸ਼ਲ ਮੀਡੀਆ ਦੀ ਨਜ਼ਰ ਪਈ ਆ ਰਹੀ ਹੈ ਸੋਸ਼ਲ ਮੀਡੀਆ ਮਾਨਿਟਰਿੰਗ ਸੈੱਲ ਬਣਿਆ ਹੋਇਆ ਹੈ ਉਹ ਚੋਣ ਚੋਣਾਂ ਦੇ ਦੌਰਾਨ ਇੱਕ ਸਪੈਸ਼ਲ ਵੀ ਬਣਦਾ ਹੈ ਉਹ 24 ਘੰਟੇ ਨਜ਼ਰ ਵੀ ਰੱਖਦਾ ਹੈ ਤੇ ਹੈੱਡਕੁਆਰਟਰ ਲੈਵਲ ਤੇ ਵੀ ਨਜ਼ਰ ਰੱਖੀ ਜਾਂਦੀ ਹੈ ਉਹ ਵੀ ਸਾਨੂੰ ਦੱਸਦੇ ਹਨ ਤੇ ਅਸੀਂ ਲੋਕਲ ਇਨਪੁਟ ਵੀ ਗੈਦਰ ਕਰਦੇ ਹਾਂ ਕੋਈ ਵੀ ਬਾਹਰ ਦਾ ਕੋਈ ਇਨਸੀਡੈਂਟ ਹੁੰਦਾ ਹੈ ਕਈ ਵਾਰ ਉਹਨੂੰ ਇਸ ਤਰ੍ਹਾਂ ਪੋਰਟਰੇ ਕੀਤਾ ਜਾਂਦਾ ਹੈ ਸੋਸ਼ਲ ਮੀਡੀਆ ਤੇ ਕਿ ਉਹ ਲੋਕਲ ਹੈਗਾ ਤਾਂ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਉਹ ਜਾਗਰੂਕ ਰਹਿਣ ਤੇ ਇਸ ਤਰ੍ਹਾਂ ਦੀ ਕਿਸੇ ਵੀ ਚੀਜ਼ ਨੂੰ ਨਾ ਫੈਲਾਏ WhatsApp ਤੇ ਇਹਨੂੰ ਫਾਰਵਰਡ ਅਸੀਂ ਮਾਈਂਡਲੈਸਲੀ ਫਾਰਵਰਡ ਕਰਦੇ ਹਾਂ ਉਹ ਨਾ ਕਰਨ ਤੇ ਪੁਲਿਸ ਦੇ ਨਾਲ ਟਾਇਪ ਕਰਕੇ ਇੱਕ ਵਾਰੀ ਉਹਦੀ ਆਥੈਂਟੀਸਿਟੀ ਜਾਣ ਲੈ ਕਿ ਉਹ ਰੀਅਲ ਹੈ ਜਾਂ ਫੇਕ ਹੈ ਕਈ ਵਾਰ ਫੇਕ ਵੀਡੀਓਜ਼ ਅੱਜਕੱਲ ਬਹੁਤ ਆ ਰਹੇ